ਕੋਲਕਾਤਾ ਵਿੱਚ ਐਮਡੀ ਕਰ ਰਹੀ ਮੈਡੀਕਲ ਕਾਲਜ ਦੀ ਟ੍ਰੇਨੀ ਡਾਕਟਰ ਦੀ ਵਹਿਸ਼ੀਆਨਾ ਢੰਗ ਦੇ ਨਾਲ ਕੀਤੇ ਗਏ ਬਲਾਤਕਾਰ ਤੋਂ ਬਾਅਦ ਕਤਲ ਦੇ ਮਾਮਲੇ ਵਿੱਚ ਲਗਾਤਾਰ ਹੀ ਵਿਰੋਧ ਪ੍ਰਦਰਸ਼ਨ ਹੋ ਰਹੇ ਨੇ। ਭਗਤ ਪੂਰਨ ਸਿੰਘ ਸੋਸ਼ਲ ਵੈਲਫੇਅਰ ਸੁਸਾਇਟੀ ਧਾਰੀਵਾਲ ਵੱਲੋਂ ਅੱਜ ਬੱਸ ਸਟੈਂਡ ਧਾਰੀਵਾਲ ਦੇ ਵਿੱਚ ਕੋਲਕੱਤਾ ਦੀ ਮਹਿਲਾ ਡਾਕਟਰ ਨੂੰ ਮੋਮਬੱਤੀਆਂ ਜਲਾ ਕੇ ਸ਼ਰਧਾਂਜਲੀ ਭੇਟ ਕੀਤੀ ਗਈ ਤੇ ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਸ਼ਹਿਰ ਦੇ ਨਾਗਰਿਕ ਵੀ ਇਕੱਠੇ ਹੋਏ। ਗੱਲਬਾਤ ਦੌਰਾਨ ਸੁਸਾਇਟੀ ਦੇ ਸੀਨੀਅਰ ਮੈਂਬਰ ਤੇ ਪ੍ਰਸਿੱਧ ਸਮਾਜ ਸੇਵੀ ਸੰਦਨ ਸ਼ਰਮਾ ਨੇ ਕਿਹਾ ਹੈ ਕਿ ਕੋਲਕਾਤਾ ਦੇ ਵਿੱਚ ਜੋ ਘਟਨਾ ਵਾਪਰੀ ਹੈ, ਉਸ ਦੇ ਨਾਲ ਸਮੁੱਚੇ ਦੇਸ਼ ਵਾਸੀਆਂ ਦਾ ਸਿਰ ਸ਼ਰਮ ਦੇ ਨਾਲ ਝੁਕ ਗਿਆ ਹੈ। ਵਿਦੇਸ਼ਾਂ ਤੱਕ ਸਾਡੀ ਬਦਨਾਮੀ ਹੋਈ ਹੈ। ਇਸ ਦੇ ਉੱਪਰ ਕੇਂਦਰ ਸਰਕਾਰ ਨੂੰ ਤੁਰੰਤ ਵੱਡਾ ਐਕਸ਼ਨ ਕਰਦੇ ਹੋਏ ਇਸ ਤੇ ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਹੈ। ਸੀਨੀਅਰ ਕ੍ਰਿਸਚੀਅਨ ਨੇਤਾ ਐਡਵੋਕੇਟ ਰਾਕੇਸ਼ ਵਿਲੀਅਮ ਨੇ ਵੀ ਕਿਹਾ ਹੈ ਕਿ ਕੋਲਕਾਤਾ ਦੀ ਘਟਨਾ ਬਹੁਤ ਹੀ ਸ਼ਰਮਸਾਰ ਕਰਨ ਵਾਲੀ ਹੈ ਤੇ ਇਸ ਨੂੰ ਲੈ ਕੇ ਸਮੁੱਚੇ ਦੇਸ਼ ਭਰ ਦੇ ਲੋਕਾਂ ਵਿੱਚ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ ਹੈ। ਤੇ ਹੋਰ ਕੀ ਕੀ ਉਹਨਾਂ ਨੇ ਇਸ ਮੌਕੇ ਤੇ ਕਿਹਾ ਹੈ, ਆਓ ਸੁਣ ਲੈਂਦੇ ਹਾਂ।
8 ਅਗਸਤ 2024 ਨੂੰ ਬੱਚੀ ਆਪਣੇ ਘਰੋਂ ਸਹੀ ਸਲਾਮਤ ਨੌਕਰੀ ਤੇ ਜਾਂਦੀ ਆ। ਡਾਕਟਰ ਦੀ ਪੇਸ਼ੇਵਰ, ਜਿਹਦੀ ਲਾਸ਼ 9 ਅਗਸਤ 2024 ਨੂੰ ਇੱਕ ਸਰਕਾਰੀ ਹਸਪੀਟਲ 'ਚ ਮਿਲਦੀ ਆ, ਉਸ ਪਰਿਵਾਰ ਨਾਲ ਕੀ ਬੀਤਦੀ ਆ? ਇੱਕ ਬੱਚੀ ਜਿਹਨੂੰ ਪਾਲ ਪੋਸ ਕੇ ਉਹਨਾਂ ਨੇ ਡਾਕਟਰ ਬਣਾਇਆ। ਡਾਕਟਰ ਬਣਨਾ ਕੋਈ ਸੌਖਾ ਨਹੀਂ ਹੈਗਾ, it's very difficult. Doctor ਬਣ ਕੇ ਫਿਰ ਜੌਬ ਤੇ ਜਾਣਾ, ਫਿਰ ਉਹਦੇ ਨਾਲ ਆਹੋ ਜਿਹਾ ਜਬਰ ਜਨਾਹ ਹੋਣਾ, ਇਹ ਸਾਡੇ ਲਈ ਸ਼ਰਮਿੰਦਗੀ ਦਾ ਕਾਰਨ ਆ। ਅਸੀਂ ਸ਼ਾਇਦ ਜਾਨਵਰਾਂ ਤੋਂ ਵੀ ਉੱਪਰ ਜਾ ਚੁੱਕੇ ਹਾਂ। 78 ਸਾਲ ਹੋ ਗਿਆ ਇਸ ਦੇਸ਼ ਨੂੰ ਆਜ਼ਾਦ ਹੋਇਆਂ, ਅੱਜ ਤੱਕ ਸਾਡੀਆਂ ਬੱਚੀਆਂ ਇੱਥੇ ਸੇਫ ਨਹੀਂ ਹੈਗੀਆਂ। ਕਿਸ ਦਿਨ ਇਸ ਦੇਸ਼ ਦੇ ਵਿੱਚ ਇਹ ਬੱਚੀਆਂ ਸੁੱਖ ਦਾ ਸਾਹ ਲੈ ਸਕਣਗੀਆਂ? ਇਹ ਸਿਸਟਮ ਕਦੋਂ ਬਦਲੇਗਾ? ਕਦੋਂ ਆਪਾਂ ਅਸਲ ਵਿੱਚ ਆਜ਼ਾਦ ਹੋਵਾਂਗੇ? ਅੱਜ ਰੱਖੜੀ ਵਾਲੇ ਦਿਨ ਅਗਰ ਅਸੀਂ ਭਗਤ ਪੂਰਨ ਸਿੰਘ ਸੁਸਾਇਟੀ ਵੱਲੋਂ ਰੱਖੜੀ ਦੇ ਦਿਨ ਅਸੀਂ ਇਸ ਭੈਣ ਨੂੰ ਸ਼ਰਧਾਂਜਲੀ ਦਿੱਤੀ ਆ, ਤਾਂ ਜੋ ਆਪਾਂ ਸਮਝੀਏ, ਜਾਂ ਤੇ ਰੱਖੜੀ ਬੰਨ੍ਹਵਾਣੀ ਛੱਡ ਦਈਏ ਜਾਂ ਆਪਾਂ ਆਪਣੀਆਂ ਭੈਣਾਂ ਨੂੰ ਭੈਣਾਂ ਦਾ ਦਰਜਾ ਦਈਏ ਤੇ ਇਹ ਸਿਸਟਮ ਨੂੰ ਬਦਲੀਏ, ਤਾਂ ਜੋ ਸਾਡੀਆਂ ਭੈਣਾਂ ਇੱਕ ਅੱਛੇ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਵਿਚਰ ਸਕਣ, ਨਿਡਰ ਹੋ ਸਕਣ, ਤਾਂ ਅਸੀਂ ਉਹਨਾਂ ਦੀ ਪ੍ਰੋਟੈਕਸ਼ਨ ਕਰੀਏ। ਬਹੁਤ ਸ਼ਰਮ ਆਂਦੀ ਆ ਕਿ 78 ਸਾਲ ਹੋਣ ਦੇ ਬਾਵਜੂਦ ਇਹੋ ਜਿਹੀ ਘਟਨਾ ਸਾਨੂੰ ਅਖਬਾਰਾਂ 'ਚ ਤੇ ਮੀਡੀਆ 'ਚ ਸੁਣਨ ਨੂੰ ਮਿਲਦੀ ਆ। ਤੋ ਮੈਂ ਇਹਨਾਂ ਸ਼ਬਦਾਂ ਨਾਲ ਵਿਰਾਮ ਦਿੰਦਾ ਹਾਂ। ਤੋ ਅਸੀਂ ਅੱਜ ਦਿਲੋਂ ਪੂਰੇ ਸ਼ਹਿਰ ਵਾਸੀ ਧਾਰੀਵਾਲ ਦੇ ਨਾਲ ਡਾਕਟਰ ਸਾਹਿਬਾਨ ਇਸ ਭੈਣ ਨੂੰ ਸ਼ਰਧਾਂਜਲੀ ਦਿੰਦੇ ਆ, ਦਿਲੋਂ ਸ਼ਰਧਾਂਜਲੀ ਦਿੰਦੇ ਆ, ਤਾਂ ਜੋ ਸਰਕਾਰਾਂ ਦੀਆਂ ਅੱਖਾਂ ਖੁੱਲਣ, ਪੋਲੀਟੀਸ਼ੀਅਨਸ ਦੀਆਂ ਅੱਖਾਂ ਖੁੱਲਣ, ਤਾਂ ਜੋ ਇਹ ਦੁਬਾਰਾ ਸਾਨੂੰ ਇਹੋ ਜਿਹੀਆਂ ਚੀਜ਼ਾਂ ਸੁਣਨ ਨੂੰ ਨਾ ਮਿਲਣ, ਕਾਨੂੰਨ ਦੀ ਪਾਲਣਾ ਹੋਏ। ਇਸੇ ਦੇ ਨਾਲ ਮੈਂ
ਇਹ ਬਹੁਤ ਮੰਦਭਾਗੀ ਘਟਨਾ ਵਾ ਔਰ ਬੀਤੇ ਸਮੇਂ 8 ਤਰੀਕ ਨੂੰ ਜਦੋਂ ਇਹ ਘਟਨਾ ਹੋਈ ਆ, ਵੱਖ-ਵੱਖ ਸਟੇਟਾਂ ਦੇ ਵਿੱਚ 9 ਤਰੀਕ ਨੂੰ ਜਦੋਂ ਇਹ ਘਟਨਾ ਹੋਈ ਆ, ਵੱਖ-ਵੱਖ ਸਟੇਟਾਂ ਦੇ ਵਿੱਚ ਹੋਰ ਵੀ ਦੋ ਬੱਚੀਆਂ ਦੇ ਨਾਲ ਬੁਰੇ ਤਰੀਕੇ ਦੇ ਨਾਲ ਬਲਾਤਕਾਰ ਕੀਤਾ ਗਿਆ ਔਰ ਯੂਪੀ ਦੇ ਵਿੱਚ ਉਹਦੇ ਜਿਹੜਾ ਸੀਗਾ ਇੱਕ ਬੇਟੀ ਦੇ ਖੰਜਰ ਮਾਰ-ਮਾਰ ਕੇ ਬਲਾਤਕਾਰ ਕਰਨ ਤੋਂ ਬਾਅਦ ਸਰੀਰ ਨੂੰ ਛੰਨੀ ਕਰ ਦਿੱਤਾ। ਇਹਦੇ ਵਿੱਚ ਸਰਕਾਰਾਂ ਜਿਹੜੀਆਂ ਨੇ ਉਹ ਬੁਰੇ ਤਰੀਕੇ ਦੇ ਨਾਲ ਨਾਕਾਮ ਨੇ ਆਪਣੇ ਰੱਖਿਆ ਕਰਨ ਦੇ ਲਈ। ਆਪਣੇ ਜਿੰਨੇ ਵੀ ਉਹਨਾਂ ਦੇ ਪ੍ਰਸ਼ਾਸਨ ਨੇ, ਪ੍ਰਸ਼ਾਸਨ ਦਾ ਫੇਲੀਅਰ ਆ ਔਰ ਅਸੀਂ ਚਾਹੁੰਦੇ ਆ ਕਿ ਜਿਹੜੇ ਇਹੋ ਜਿਹੇ ਦਰਿੰਦੇ ਨੇ, ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਔਰ ਅੱਜ ਸਾਡੀ ਸ਼ਰਧਾਂਜਲੀ ਹੈ ਜੋ ਮੈਂ ਭਗਤ ਪੂਰਨ ਸਿੰਘ ਸੁਸਾਇਟੀ ਦੇ ਨਾਲ ਰਲ ਕੇ ਮੈਡੀਕਲ ਲੈਬ ਟੈਕਨੀਸ਼ੀਅਨ ਐਸੋਸੀਏਸ਼ਨ ਦਾ ਸੂਬਾ ਚੇਅਰਮੈਨ ਹੋਣ ਦੇ ਨਾਤੇ ਉਹਨਾਂ ਨੂੰ ਆਪਣੀ ਮਿੱਠੀ ਸ਼ਰਧਾਂਜਲੀ ਜਿਹੜੀ ਆ ਦੇ ਰਿਹਾ ਵਾਂ।